ਤੋਂ ਅਹਿਮ ਰੋਲ ਪਲੇ ਕਰਦੀ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਇਸ ਚੀਜ਼ ਦੀ ਕਿ ਇੱਥੇ ਦੀ ਮੈਨੇਜਮੈਂਟ ਕਮੇਟੀ ਪੂਰਾ ਆਪਣਾ ਟਾਈਮ, ਐਫਰਟਸ ਤੇ ਆਪਣੀ ਐਨਰਜੀ ਹੈ, ਉਹ ਇਸ ਹਾਕੀ ਨੂੰ ਪ੍ਰਮੋਟ ਕਰਨ ਵਾਸਤੇ ਰੋਪੜ ਦੇ ਵਿੱਚ ਲਗਾ ਰਹੇ ਨੇ। ਉਹਨਾਂ ਨੂੰ ਮੈਨੂੰ ਦੱਸਿਆ ਕਿ ਪਾਸਟ ਦੇ ਵਿੱਚ ਇੱਥੇ ਕਾਫੀ ਵੱਡੇ ਵੱਡੇ ਜਿਹੜੇ ਹੈਗੇ ਆ ਚੀਫ ਗੈਸਟ ਇੱਥੇ ਬੁਲਾਏ ਗਏ, ਵੱਡੇ ਵੱਡੇ ਪਲੇਅਰ ਇੱਥੋਂ ਨਿਕਲੇ ਆ, ਜਿਹੜੇ ਕਿ ਓਲੰਪਿਕ ਲੈਵਲ ਤੱਕ ਪਲੇਅਰਾਂ ਨੇ ਜਾ ਕੇ ਆਪਣਾ ਰਿਪਰੈਜ਼ੈਂਟੇਸ਼ਨ ਔਰ ਪ੍ਰੈਜੈਂਟੇਸ਼ਨ ਕੀਤਾ ਹੈ punjab ਦਾ। ਔਰ ਉਹਨਾਂ ਨੇ ਮੈਨੂੰ ਇੱਕ ਸਮੱਸਿਆ ਜਿਹੜੀ ਹੁਣ ਵੈਸੇ ਮੈਂ ਇੱਕ ਚੀਜ਼ ਇੱਥੇ ਇਹ ਦੱਸਣਾ ਚਾਹੁੰਦਾ ਕਿ ਹਾਕਸ ਕਲੱਬ ਦੇ ਵਿੱਚ ਜਿਹੜਾ ਸਟੇਡੀਅਮ ਹਾਕੀ ਦਾ ਉਹਨਾਂ ਕੋਲ ਹੈਗਾ, ਉਹ ਆਲ ਇੰਡੀਆ ਦੇ ਵਿੱਚ ਗਿਣੀ ਚੁਣੀ ਸੁਸਾਇਟੀ ਹੈਗੀ ਜਿਨ੍ਹਾਂ ਕੋਲ ਇੰਨਾ ਵੱਡਾ ਇਨਫਰਾਸਟਰਕਚਰ, ਸਟੇਡੀਅਮ, ਲੈਂਡ ਅਵੇਲੇਬਲ ਹੈ। ਜਿਹੜੀ ਚੀਜ਼ ਉਹਨਾਂ ਦੇ ਕੋਲ ਨਹੀਂ ਹੈ, ਉਹ ਉਹਨਾਂ ਨੇ ਉਹ ਵੀ ਮੈਨੂੰ ਦੱਸੀ ਹੈ ਉਹਨਾਂ ਨੂੰ, ਜੋ ਅਸੀਂ ਸਪੋਰਟਸ ਡਿਪਾਰਟਮੈਂਟ ਨਾਲ ਟੇਕ ਅਪ ਕੀਤਾ ਹੈ, ਜਿਹੜਾ ਕਿ ਐਸਟੋ ਟਰਫ ਜਿਹੜੀ ਹਾਕੀ ਵਾਸਤੇ ਚਾਹੀਦੀ ਹੁੰਦੀ ਹੈ। ਅਸੀਂ ਸਪੋਰਟਸ ਡਿਪਾਰਟਮੈਂਟ ਨੂੰ ਆਲਰੇਡੀ ਟੇਕ ਅਪ ਕੀਤਾ ਗਿਆ ਹੈ ਔਰ ਮੈਨੂੰ ਭਰੋਸਾ ਹੈ ਕਿ ਅਗਲੇ ਸਾਲ ਜਿਹੜਾ ਹਾਕੀ ਟੂਰਨਾਮੈਂਟ ਹੈ, ਉਹ ਐਸਟੋ ਟਰਫ 'ਤੇ ਹੀ ਖੇਡਿਆ ਜਾਊਗਾ।
ਤੇ ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲਾਸਟ ਵਿੱਚ ਦਰਸ਼ਕਾਂ ਨੂੰ ਜਾਂ ਰੂਪਨਗਰ ਜ਼ਿਲ੍ਹਾ ਵਾਸੀਆਂ ਨੂੰ, punjab ਵਾਸੀਆਂ ਨੂੰ, ਕਿਸ ਤਰ੍ਹਾਂ ਪਹੁੰਚ ਸਕਦੇ?
ਮੇਰਾ ਸਾਰੇ ਰੂਪਨਗਰ ਦੇ ਵਾਸੀਆਂ ਨੂੰ, ਸਪੈਸ਼ਲੀ ਮੇਰਾ ਯੁਵਾ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਸੰਦੇਸ਼ ਇਹ ਹੈ ਵੀ ਤੁਸੀਂ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਦੇ ਵਿੱਚ ਆਓ, ਦੇਖੋ ਕਿ ਆਪਣੇ ਆਪਣੇ ਵਿੱਚੋਂ ਨਿਕਲੇ ਖਿਡਾਰੀ ਕਿੱਦਾਂ ਦਾ ਹਾਕੀ ਦਾ ਪ੍ਰਦਰਸ਼ਨ ਕਰ ਰਹੇ ਹੈ। ਤੁਹਾਨੂੰ ਪਤਾ ਹੈ ਵੀ ਇੰਡੀਆ ਦੀ ਟੀਮ ਦੇ ਵਿੱਚ 11 ਚੋਂ 10 ਖਿਡਾਰੀ punjab 'ਚ ਨੇ, punjab ਤੋਂ ਬਿਲੋਂਗ ਕਰਦੇ ਹੈ, ਪੰਜਾਬੀ ਨੇ, ਜਿਹੜਾ ਕਿ ਜਾ ਕੇ ਉੱਥੇ ਆਪਣਾ ਇੱਕ ਓਲੰਪਿਕ ਲੈਵਲ ਦਾ ਪਰਫੋਰਮ ਕਰਕੇ ਆਉਂਦੇ ਨੇ, ਬ੍ਰੌਂਜ ਮੈਡਲ ਲੈ ਕੇ ਆਉਂਦੇ ਨੇ ਔਰ ਉਹਨਾਂ ਨੇ ਵੱਡੀ ਵੱਡੀ ਟੀਮਾਂ ਜਿਹੜੀਆਂ ਉੱਥੇ ਉਹਨਾਂ ਨੂੰ ਮਤਲਬ ਇੱਕ ਹਾਰ ਦਾ ਸਾਹਮਣਾ ਕਰਾਇਆ ਉਹਨਾਂ ਨੂੰ। ਔਰ ਜਿਵੇਂ ਕਿ ਤੁਸੀਂ ਹੁਣ ਪਿੱਛੇ ਰੀਸੈਂਟਲੀ ਦੇਖਿਆ, ਮਤਲਬ ਉਹਨਾਂ ਦੀ ਜਿਹੜੀ ਪਰਫੋਰਮੈਂਸ ਹੈ, ਉਹ ਇੱਕਦਮ ਟੋਪ ਕਲਾਸ ਪਰਫੋਰਮੈਂਸ ਉਹ ਪੰਜਾਬੀ ਦਿੰਦੇ ਹੈ ਅਤੇ ਪੰਜਾਬੀਆਂ ਦੇ ਖੂਨ ਦੇ ਵਿੱਚ ਹਾਕੀ ਇੱਕ ਹੈਗੀ। ਔਰ ਮੈਨੂੰ ਲੱਗਦਾ ਵੀ ਰੋਪੜ 'ਚੋਂ ਜਿੱਦਾਂ ਐਫਰਟ ਹਾਕਸ ਕਲੱਬ ਕਰ ਰਿਹਾ ਅਤੇ ਅਗਲੇ 3-4 ਸਾਲਾਂ ਦੇ ਵਿੱਚ ਇੱਥੋਂ ਵੀ ਪਲੇਅਰ ਜਿਹੜੇ ਹੈਗੇ ਆ, ਉਹ ਓਲੰਪਿਕ ਦੇ ਵਿੱਚ ਹਰ ਸਾਲ ਦੋ ਤਿੰਨ ਪਲੇਅਰ ਮੈਨੂੰ ਆਸ਼ਾ ਵੀ ਜ਼ਰੂਰ ਜਾਣਗੇ।
ਸਕੂਲੀ ਬੱਚਿਆਂ ਲਈ ਵੀ ਕੁਝ ਹੈ ਵੀ ਸਕੂਲ ਨੂੰ ਇਨਵਾਈਟ ਕੀਤਾ ਜਾਵੇ, ਜਿਸ ਤਰ੍ਹਾਂ ਬੱਚੇ 10ਵੀਂ 12ਵੀਂ ਵਾਲੇ?
ਅਸੀਂ ਬਿਲਕੁਲ ਸਕੂਲਾਂ ਨੂੰ ਇਨਵਾਈਟ ਕੀਤਾ। ਅਸੀਂ DO secondary ਸਭ ਨੂੰ ਮੈਸੇਜ ਕੀਤਾ ਵੀ ਤੁਸੀਂ ਬੱਚਿਆਂ ਨੂੰ ਇਹ ਸੁਨੇਹਾ ਦਿਓ ਟੂਰਨਾਮੈਂਟ ਦੇ ਵਿੱਚ ਆਉਣ ਦਾ, ਵੀ ਆਪਣੀ ਕਲਾਸਾਂ ਤੋਂ ਬਾਅਦ ਉਹ ਟੂਰਨਾਮੈਂਟ ਦੇ ਵਿੱਚ ਆਏਂ, ਦੇਖੇਂ, ਤਾਂ ਕਿ ਉਹਨਾਂ ਨੂੰ ਵੀ ਇੱਕ ਇੰਸਪੀਰੇਸ਼ਨ ਮਿਲੇ ਕਿ ਉਹਨਾਂ ਦੇ ਜਿਹੜੇ ਕਿ ਉਹ ਹਾਕੀ ਵੀ ਦੀ ਇੱਕ ਚੀਜ਼ ਹੈ ਵੀ ਜੇ ਉਹ ਆਪਣੇ ਕਰੀਅਰ ਦੇ ਵਿੱਚ ਹਾਕੀ we as a profession take up ਕਰ ਸਕਦੇ ਨੇ।
ਸੋ ਰੂਪਨਗਰ ਹਾਕਸ ਕਲੱਬ ਵੱਲੋਂ ਜਿਹੜਾ ਕਿ ਨੈਸ਼ਨਲ ਪੱਧਰ ਦੇ ਟੂਰਨਾਮੈਂਟ ਕਰਾਏ ਜਾ ਰਹੇ ਨੇ ਤੇ ਉਹਦੇ ਵਿੱਚ 12 ਟੀਮਾਂ ਹਿੱਸਾ ਲੈ ਰਹੀਆਂ ਨੇ ਤੇ ਕੱਲ੍ਹ ਤੋਂ ਇਹ ਮੈਚ ਸ਼ੁਰੂ ਹੋ ਜਾਣਗੇ।
ਤੋਂ ਅਹਿਮ ਰੋਲ ਪਲੇ ਕਰਦੀ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਇਸ ਚੀਜ਼ ਦੀ ਕਿ ਇੱਥੇ ਦੀ ਮੈਨੇਜਮੈਂਟ ਕਮੇਟੀ ਪੂਰਾ ਆਪਣਾ ਟਾਈਮ, ਐਫਰਟਸ ਤੇ ਆਪਣੀ ਐਨਰਜੀ ਹੈ ਉਹ ਇਸ ਹਾਕੀ ਨੂੰ ਪ੍ਰਮੋਟ ਕਰਨ ਵਾਸਤੇ ਰੋਪੜ ਦੇ ਵਿੱਚ ਲਗਾ ਰਹੇ ਨੇ। ਉਹਨਾਂ ਨੂੰ ਮੈਨੂੰ ਦੱਸਿਆ ਕਿ ਪਾਸਟ ਦੇ ਵਿੱਚ ਇੱਥੇ ਕਾਫੀ ਵੱਡੇ ਵੱਡੇ ਜਿਹੜੇ ਹੈਗੇ ਆ ਚੀਫ ਗੈਸਟ ਇੱਥੇ ਬੁਲਾਏ ਗਏ, ਵੱਡੇ ਵੱਡੇ ਪਲੇਅਰ ਇੱਥੋਂ ਨਿਕਲੇ ਆ, ਜਿਹੜੇ ਕਿ ਓਲੰਪਿਕ ਲੈਵਲ ਤੱਕ ਪਲੇਅਰਾਂ ਨੇ ਜਾ ਕੇ ਆਪਣਾ ਰਿਪਰੈਜ਼ੈਂਟੇਸ਼ਨ ਔਰ ਪ੍ਰੈਜੈਂਟੇਸ਼ਨ ਕੀਤਾ ਹੈ punjab ਦਾ। ਔਰ ਉਹਨਾਂ ਨੇ ਮੈਨੂੰ ਇੱਕ ਸਮੱਸਿਆ ਜਿਹੜੀ ਹੁਣ ਵੈਸੇ ਮੈਂ ਇੱਕ ਚੀਜ਼ ਇੱਥੇ ਇਹ ਦੱਸਣਾ ਚਾਹੁੰਦਾ ਕਿ ਹਾਕਸ ਕਲੱਬ ਦੇ ਵਿੱਚ ਜਿਹੜਾ ਸਟੇਡੀਅਮ ਹਾਕੀ ਦਾ ਉਹਨਾਂ ਕੋਲ ਹੈਗਾ, ਉਹ ਆਲ ਇੰਡੀਆ ਦੇ ਵਿੱਚ ਗਿਣੀ ਚੁਣੀ ਸੁਸਾਇਟੀ ਹੈਗੀ ਜਿਨ੍ਹਾਂ ਕੋਲ ਇੰਨਾ ਵੱਡਾ ਇਨਫਰਾਸਟਰਕਚਰ, ਸਟੇਡੀਅਮ, ਲੈਂਡ ਅਵੇਲੇਬਲ ਹੈ। ਜਿਹੜੀ ਚੀਜ਼ ਉਹਨਾਂ ਦੇ ਕੋਲ ਨਹੀਂ ਹੈ, ਉਹ ਉਹਨਾਂ ਨੇ ਉਹ ਵੀ ਮੈਨੂੰ ਦੱਸੀ ਹੈ ਉਹਨਾਂ ਨੂੰ, ਜੋ ਅਸੀਂ ਸਪੋਰਟਸ ਡਿਪਾਰਟਮੈਂਟ ਨਾਲ ਟੇਕ ਅਪ ਕੀਤਾ ਹੈ, ਜਿਹੜਾ ਕਿ ਐਸਟੋ ਟਰਫ ਜਿਹੜੀ ਹਾਕੀ ਵਾਸਤੇ ਚਾਹੀਦੀ ਹੁੰਦੀ ਹੈ, ਅਸੀਂ ਸਪੋਰਟਸ ਡਿਪਾਰਟਮੈਂਟ ਨੂੰ ਆਲਰੇਡੀ ਟੇਕ ਅਪ ਕੀਤਾ ਗਿਆ ਹੈ ਔਰ ਮੈਨੂੰ ਭਰੋਸਾ ਹੈ ਕਿ ਅਗਲੇ ਸਾਲ ਜਿਹੜਾ ਹਾਕੀ ਟੂਰਨਾਮੈਂਟ ਹੈ ਉਹ ਐਸਟੋ ਟਰਫ 'ਤੇ ਹੀ ਖੇਡਿਆ ਜਾਊਗਾ।
ਤੇ ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲਾਸਟ ਵਿੱਚ ਦਰਸ਼ਕਾਂ ਨੂੰ ਜਾਂ ਰੂਪਨਗਰ ਜ਼ਿਲ੍ਹਾ ਵਾਸੀਆਂ ਨੂੰ, punjab ਵਾਸੀਆਂ ਨੂੰ, ਕਿਸ ਤਰ੍ਹਾਂ ਪਹੁੰਚ ਸਕਦੇ?
ਮੇਰਾ ਸਾਰੇ ਰੂਪਨਗਰ ਦੇ ਵਾਸੀਆਂ ਨੂੰ, ਸਪੈਸ਼ਲੀ ਮੇਰਾ ਯੁਵਾ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਸੰਦੇਸ਼ ਇਹ ਹੈ ਵੀ ਤੁਸੀਂ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਦੇ ਵਿੱਚ ਆਓ, ਦੇਖੋ ਕਿ ਆਪਣੇ ਆਪਣੇ ਵਿੱਚੋਂ ਨਿਕਲੇ ਖਿਡਾਰੀ ਕਿੱਦਾਂ ਦਾ ਹਾਕੀ ਦਾ ਪ੍ਰਦਰਸ਼ਨ ਕਰ ਰਹੇ ਹੈ। ਤੁਹਾਨੂੰ ਪਤਾ ਹੈ ਵੀ ਇੰਡੀਆ ਦੀ ਟੀਮ ਦੇ ਵਿੱਚ 11 ਚੋਂ 10 ਖਿਡਾਰੀ punjab 'ਚ ਨੇ, punjab ਤੋਂ ਬਿਲੋਂਗ ਕਰਦੇ ਹੈ, ਪੰਜਾਬੀ ਨੇ, ਜਿਹੜਾ ਕਿ ਜਾ ਕੇ ਉੱਥੇ ਆਪਣਾ ਇੱਕ ਓਲੰਪਿਕ ਲੈਵਲ ਦਾ ਪਰਫੋਰਮ ਕਰਕੇ ਆਉਂਦੇ ਨੇ, ਬ੍ਰੌਂਜ ਮੈਡਲ ਲੈ ਕੇ ਆਉਂਦੇ ਨੇ ਔਰ ਉਹਨਾਂ ਨੇ ਵੱਡੀ ਵੱਡੀ ਟੀਮਾਂ ਜਿਹੜੀਆਂ ਉੱਥੇ ਉਹਨਾਂ ਨੂੰ ਮਤਲਬ ਇੱਕ ਹਾਰ ਦਾ ਸਾਹਮਣਾ ਕਰਾਇਆ ਉਹਨਾਂ ਨੂੰ। ਔਰ ਜਿਵੇਂ ਕਿ ਤੁਸੀਂ ਹੁਣ ਪਿੱਛੇ ਰੀਸੈਂਟਲੀ ਦੇਖਿਆ, ਮਤਲਬ ਉਹਨਾਂ ਦੀ ਜਿਹੜੀ ਪਰਫੋਰਮੈਂਸ ਹੈ ਉਹ ਇੱਕਦਮ ਟੋਪ ਕਲਾਸ ਪਰਫੋਰਮੈਂਸ ਉਹ ਪੰਜਾਬੀ ਦਿੰਦੇ ਨੇ ਅਤੇ ਪੰਜਾਬੀਆਂ ਦੇ ਖੂਨ ਦੇ ਵਿੱਚ ਹਾਕੀ ਇੱਕ ਹੈਗੀ। ਔਰ ਮੈਨੂੰ ਲੱਗਦਾ ਵੀ ਰੋਪੜ 'ਚੋਂ ਜਿੱਦਾਂ ਐਫਰਟ ਹਾਕਸ ਕਲੱਬ ਕਰ ਰਿਹਾ ਅਤੇ ਅਗਲੇ 3-4 ਸਾਲਾਂ ਦੇ ਵਿੱਚ ਇੱਥੋਂ ਵੀ ਪਲੇਅਰ ਜਿਹੜੇ ਹੈਗੇ ਆ ਉਹ ਓਲੰਪਿਕ ਦੇ ਵਿੱਚ ਹਰ ਸਾਲ ਦੋ ਤਿੰਨ ਪਲੇਅਰ ਮੈਨੂੰ ਆਸ਼ਾ ਵੀ ਜ਼ਰੂਰ ਜਾਣਗੇ।
ਸਕੂਲੀ ਬੱਚਿਆਂ ਲਈ ਵੀ ਕੁਝ ਹੈ ਵੀ ਸਕੂਲ ਨੂੰ ਇਨਵਾਈਟ ਕੀਤਾ ਜਾਵੇ, ਜਿਸ ਤਰ੍ਹਾਂ ਬੱਚੇ 10ਵੀਂ 12ਵੀਂ ਵਾਲੇ?
ਅਸੀਂ ਬਿਲਕੁਲ ਸਕੂਲਾਂ ਨੂੰ ਇਨਵਾਈਟ ਕੀਤਾ, ਅਸੀਂ DO secondary ਸਭ ਨੂੰ ਮੈਸੇਜ ਕੀਤਾ ਵੀ ਤੁਸੀਂ ਬੱਚਿਆਂ ਨੂੰ ਇਹ ਸੁਨੇਹਾ ਦਿਓ ਟੂਰਨਾਮੈਂਟ ਦੇ ਵਿੱਚ ਆਉਣ ਦਾ, ਵੀ ਆਪਣੀ ਕਲਾਸਾਂ ਤੋਂ ਬਾਅਦ ਉਹ ਟੂਰਨਾਮੈਂਟ ਦੇ ਵਿੱਚ ਆਏਂ, ਦੇਖੇਂ, ਤਾਂ ਕਿ ਉਹਨਾਂ ਨੂੰ ਵੀ ਇੱਕ ਇੰਸਪੀਰੇਸ਼ਨ ਮਿਲੇ ਕਿ ਉਹਨਾਂ ਦੇ ਜਿਹੜੇ ਕਿ ਉਹ ਹਾਕੀ ਵੀ ਦੀ ਇੱਕ ਚੀਜ਼ ਹੈ ਵੀ ਜੇ ਉਹ ਆਪਣੇ ਕਰੀਅਰ ਦੇ ਵਿੱਚ ਹਾਕੀ we as a profession take up ਕਰ ਸਕਦੇ ਨੇ।
ਸੋ ਰੂਪਨਗਰ ਹਾਕਸ ਕਲੱਬ ਵੱਲੋਂ ਜਿਹੜਾ ਕਿ ਨੈਸ਼ਨਲ ਪੱਧਰ ਦੇ ਟੂਰਨਾਮੈਂਟ ਕਰਾਏ ਜਾ ਰਹੇ ਨੇ ਤੇ ਉਹਦੇ ਵਿੱਚ 12 ਟੀਮਾਂ ਹਿੱਸਾ ਲੈ ਰਹੀਆਂ ਨੇ ਤੇ ਕੱਲ੍ਹ ਤੋਂ ਇਹ ਮੈਚ ਸ਼ੁਰੂ ਹੋ ਜਾਣਗੇ। ਰੂਪਨਗਰ ਤੋਂ DainikSavera ਮਨਜੀਤ ਸਿੰਘ ਦੀ ਖਾਸ ਰਿਪੋਰਟ।